ਪਿੰਡ ਝਗੜਾ ਹੋਇਆ ਪਲਾਟ ਦਾ। ਪਲਾਟ ਦਾ ਝਗੜਾ ਜਿਹੜਾ ਸੀ, ਆਹ ਬੀਬੀ ਦੀਆਂ ਚਾਰ ਕੁੜੀਆਂ ਨੇ, ਵੀ ਚਾਰ ਕੁੜੀਆਂ ਨੇ, ਉਸ ਝਗੜੇ ਦੇ ਵਿੱਚ ਰਾਤੋਂ ਰਾਤ ਇਹਨਾਂ ਦੀਆਂ ਕੰਧਾਂ ਢਾਹ ਤੀਆਂ। ਐਸਸੀ ਬਰਾਦਰੀ ਦਾ ਦੋਨਾਂ ਦਾ ਝਗੜਾ ਸੀ, ਇਹ ਵੀ ਐਸਸੀ ਸੀ, ਉਹ ਵੀ ਐਸਸੀ ਸੀ। ਉਸ ਤੋਂ ਬਾਅਦ ਰਾਤੋਂ ਰਾਤ ਕੰਧਾਂ ਢਾਹਣ ਤੋਂ ਬਾਅਦ ਇੱਥੇ ਐਸਐਚਓ ਸੀਗੇ, ਉਹ ਕਹਿੰਦੇ ਜੀ ਦੂਜੀ ਪਾਰਟੀ ਤੇ ਪਰਚਾ ਕਰੋ ਜਿਨ੍ਹਾਂ ਨੇ ਕੰਧਾਂ ਢਾਹੀਆਂ ਨੇ। ਅਜੇ ਪਰਚੇ ਦੀ ਕਾਰਵਾਈ ਚੱਲਦੀ ਸੀ, ਕਿਸੇ ਦਾ ਫੋਨ ਆ ਗਿਆ, ਉਹ ਉੱਥੇ ਢਿੱਲੀ ਪੈ ਗਈ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਜਦੋਂ ਇਹ ਉਹੀ ਢਾਈ ਹੋਈ ਕੰਧ ਨੂੰ ਦੁਬਾਰਾ ਆਪਣੀਆਂ ਬੇਟੀਆਂ ਦੇ ਨਾਲ ਕਰਨ ਲੱਗੇ, ਇਹਨਾਂ ਦਾ ਹਸਬੈਂਡ ਸੀ, ਬੇਟੀਆਂ ਸੀ, ਤੇ ਉਹਨਾਂ ਨੇ ਜਨਰਲ ਦਾ ਮੁੰਡਾ ਸੱਦ ਕੇ ਉਹਨਾਂ ਕੋਲੋਂ ਇਹਨਾਂ ਦੀਆਂ ਬੇਟੀਆਂ ਵੀ ਕੁਟਾਈਆਂ, ਇਹਨਾਂ ਦਾ ਹਸਬੈਂਡ ਵੀ ਕੁਟਾਇਆ। ਕੋਈ ਪਰਚਾ ਪੁਲਿਸ ਨੇ ਨਹੀਂ ਕੀਤਾ। ਧੂਰ ਤੱਕ ਪੁਲਿਸ ਕੋਲ ਗਏ, ਕੋਈ ਪਰਚਾ ਨਹੀਂ ਹੋਇਆ। ਫੇਰ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਜਦੋਂ ਦਿੱਤੀਆਂ ਆਪਣੀਆਂ ਗਾਈਡਲਾਈਨਸ ਤੇ ਹਾਈ ਕੋਰਟ ਦੇ ਰਾਹੀਂ ਐਸਐਸਪੀ ਸਾਹਿਬ ਨੇ ਇੱਕ ਆ ਜੀ ਐਫੀਡੇਵਿਟ ਦਿੱਤਾ। ਉਸ ਐਫੀਡੇਵਿਟ ਤੇ ਇਨਕੁਆਇਰੀ ਕਰਕੇ ਐਸਐਸਪੀ ਸਾਹਿਬ ਕਹਿੰਦੇ ਨੇ ਵੀ ਅਸੀਂ ਪਰਚਾ ਕੀਤਾ ਸੋ ਐਂਡ ਆਪੋਜ਼ਿਟ ਪਾਰਟੀ ਤੇ 354, 354 ਬੀ ਤੇ ਪੌਕਸੋ ਲਾ ਕੇ ਪਰਚਾ ਕਰਤਾ ਅਸੀਂ। ਆਹ ਦੇਖੋ, ਹਾਈ ਕੋਰਟ 'ਚ ਦਿੱਤਾ ਹੈ ਐਫੀਡੇਵਿਟ ਐਸਐਸਪੀ ਸਾਹਿਬ ਵੱਲੋਂ। ਜਦੋਂ ਇਹ ਪਰਚਾ ਹੋ ਗਿਆ, 4 ਦਿਨ ਬਾਅਦ ਚੌਂਕੀ ਇੰਚਾਰਜ ਨੇ ਆ ਕੇ ਸਾਡੇ ਉੱਤੇ ਉਹੀ ਧਾਰਾ ਲਾ ਕੇ ਪਰਚਾ ਕਰ ਦਿੱਤਾ, ਜਦ ਕਿ ਉਸ ਜਗ੍ਹਾ ਤੇ ਮੈਂ ਅੱਜ ਤੱਕ ਨਹੀਂ ਗਈ, ਮੈਂ ਨਹੀਂ ਗਈ ਉਸ ਜਗ੍ਹਾ ਤੇ। ਚੌਕੀ ਇੰਚਾਰਜ ਜਿਹੜੇ ਅਪਰੇ ਦੇ ਚੌਂਕੀ ਇੰਚਾਰਜ ਸੁਖਵਿੰਦਰਪਾਲ ਸੁੱਖੀ, ਉਹ ਆਹ ਪਰਚਾ ਹੋ ਗਿਆ, ਇਹ ਸੇਮ ਹੀ ਪਰਚਾ ਸਾਡੇ ਤੇ ਕਰਤਾ, ਜਦ ਕਿ ਹੁਣ ਉਸ ਪਾਰਟੀ ਤੇ ਇਨਕੁਆਇਰੀ, ਐਸਐਸਪੀ ਦੀ ਇਨਕੁਆਇਰੀ ਤੇ ਪਰਚਾ ਹੋਇਆ ਸੀਗਾ। ਜਦੋਂ ਐਸਐਸਪੀ ਦੀ ਇਨਕੁਆਇਰੀ ਹੁੰਦੀ ਹੈ, ਜੇ ਸਾਡੇ ਤੇ ਪਰਚਾ ਹੋਣਾ ਸੀਗਾ, ਐਸਐਸਪੀ ਸਾਹਿਬ ਇਨਕੁਆਇਰੀ 'ਚ ਲਿਖਦੇ ਵੀ ਦੋਨਾਂ ਪਾਰਟੀਆਂ ਦਾ ਕਸੂਰ ਹੈ, ਅਸੀਂ ਦੋਨਾਂ ਪਾਰਟੀਆਂ ਤੇ ਪਰਚਾ ਕਰਤਾ। ਉਹਨਾਂ ਨੇ ਇੱਕ ਪਾਰਟੀ ਤੇ ਪਰਚਾ ਕੀਤਾ 4 ਦਿਨ ਬਾਅਦ, ਔਰ ਇਹਨੇ ਇੰਨਾ ਸ਼ਿਕੰਜਾ ਕੱਸਿਆ ਇਹ ਪੁਲਿਸ ਸਾਰੀ ਨੂੰ ਕਰਕੇ ਕਹਿੰਦਾ ਵੀ ਇਹਨਾਂ ਦੇ ਵਿੱਚੋਂ ਬੰਦੇ ਫੜ ਕੇ ਮੈਂ ਸਮਝੌਤਾ ਕਰਾਉਣਾ ਆ। ਅੱਗੇ ਆ ਜਾਓ ਜੀ।
6 ਮਹੀਨੇ ਪਿੱਛੇ ਪਰਚਾ ਕੀਤਾ।
ਤੇ ਉਸ ਤੋਂ ਬਾਅਦ ਆਹ ਦੇਖੋ, ਇਹਨਾਂ ਦੇ ਹਸਬੈਂਡ ਨੂੰ ਦੁਬਾਰਾ ਫੇਰ ਕੁੱਟਿਆ ਗਿਆ। ਕੁੱਟ ਕੇ ਆਹ ਉਸ ਪਰਚੇ ਦੀ ਕਾਪੀ ਹੈ, ਉਹ ਦੁਬਾਰਾ ਦੋ ਬੰਦਿਆਂ ਨੇ ਫੇਰ ਇਹਨਾਂ ਦੇ ਹਸਬੈਂਡ ਨੂੰ ਘੇਰ ਕੇ ਕੁੱਟਿਆ, ਸਾਰਾ ਪਛਾਣਿਆ ਗਿਆ, ਪਰਚਾ ਕਰਤਾ ਪੁਲਿਸ ਨੇ। ਅੱਜ ਤੱਕ ਕਾਰਵਾਈ ਨਹੀਂ ਹੋਈ ਜੀ, ਕਾਰਵਾਈ ਨਹੀਂ ਹੋਈ, ਨਾ ਚਲਾਨ ਪੇਸ਼ ਹੋਇਆ, ਨਾ ਕਾਰਵਾਈ ਹੋਈ।
ਨਹੀਂ, ਪਰਚਾ ਕਿੱਥੇ ਕੀਤਾ? ਇਹਨਾਂ ਦੇ ਹਸਬੈਂਡ ਤੇ ਕਰਤਾ ਜਾਂ
ਇਹਨਾਂ ਦੇ ਹਸਬੈਂਡ ਤੇ ਨਹੀਂ ਕੀਤਾ, ਇਹਨਾਂ ਦੇ ਹਸਬੈਂਡ ਨੂੰ ਦੁਬਾਰਾ ਫੇਰ ਕੁੱਟਿਆ। ਕੁੱਟਣ ਤੋਂ ਬਾਅਦ ਦੁਬਾਰਾ ਫੇਰ ਮਾਮੂਲੀ ਦੀਆਂ ਧਾਰਾ 323, 24, 25 ਲਾ ਕੇ ਉਹਨਾਂ ਤੇ ਪਰਚਾ ਕਰ ਦਿੱਤਾ। ਜਦੋਂ ਇੱਕ ਵਾਰੀ ਪਰਚਾ ਚੱਲਦਾ ਪਿਆ, ਉਹਨਾਂ ਨੇ ਦੁਬਾਰਾ ਕੁੱਟਿਆ, ਤੇ ਤੁਹਾਨੂੰ ਵੀ ਪੱਤਰਕਾਰ ਭਾਈਚਾਰੇ ਨੂੰ ਪਤਾ ਹੀ ਹੋਣਾ ਵੀ ਕਿਹੜੀ ਧਾਰਾ ਲੱਗਦੀ ਹੈ।
ਵੀ ਕਿਹੜੀ ਧਾਰਾ ਲੱਗਦੀ ਹੈ। ਉਸ ਤੋਂ ਬਾਅਦ ਉਹ ਪਰਚਾ ਹੋ ਗਿਆ, ਉਹਦੇ ਤੇ ਕਾਰਵਾਈ ਕੋਈ ਨਹੀਂ ਹੋਈ, ਅੱਜ ਤੱਕ ਵੀ ਕਾਰਵਾਈ ਨਹੀਂ ਹੋਈ, ਚਲਾਨ ਨਹੀਂ ਪੇਸ਼ ਹੋਇਆ।
ਤੁਹਾਡਾ ਕੀ ਕਹਿਣ ਦਾ ਮਤਲਬ ਖਾਨਾ ਪੂਰਤੀ ਹੁੰਦੀ ਹੈ?
ਖਾਨਾ ਪੂਰਤੀ ਹੁੰਦੀ ਹੈ, ਖਾਨਾ ਪੂਰਤੀ। ਝੂਠੇ ਪਰਚੇ ਕੀਤੇ ਉਹਨੇ। ਇੱਕ ਪਰਚਾ ਇਹ ਕੀਤਾ ਸਾਡੇ ਤੇ, ਇਹਦੇ ਲਈ ਸਾਨੂੰ ਸਮਝੌਤੇ ਲਈ ਉਹਨੇ, ਮੇਰਾ ਬੇਟਾ ਰੇਲਵੇ 'ਚ ਜੌਬ ਕਰਦਾ, ਉਹਨੂੰ ਵੀ ਕਿਹਾ ਵੀ ਤੂੰ ਸਰਕਾਰੀ ਨੌਕਰੀ ਕਰਦਾ ਆ, ਤੁਸੀਂ ਸਮਝੌਤਾ ਕਰ ਲਓ, ਵੀ ਸਮਝੌਤਾ ਕਰ ਲਓ। ਦੇਖੋ, ਉਸ ਤੋਂ ਬਾਅਦ ਉਸ ਬੰਦੇ ਨੇ ਪਿੰਡ 'ਚ ਇੱਕ ਹੋਰ ਲੜਾਈ ਹੋਈ ਨਹੀਂ, ਉਹ ਵੀ ਲੜਾਈ ਪਿੰਡ 'ਚ ਹੋਈ ਨਹੀਂ, ਉਹਦੇ ਵਿੱਚ 107, 150 ਦਾ ਆਹ ਕੁੜੀ ਤੇ ਮੇਰੇ ਤੇ ਸਾਰਿਆਂ ਤੇ ਪਰਚਾ ਕਰ ਦਿੱਤਾ। ਇੱਕ ਪਰਚਾ ਹੋਰ ਕਰ ਦਿੱਤਾ, ਜਦ ਕਿ ਪਿੰਡ ਵਿੱਚ ਜਿੱਥੇ ਮਰਜ਼ੀ ਇਨਵੈਸਟੀਗੇਟ ਕਰ ਲਓ। ਮੈਂ ਪੁਲਿਸ ਆਫੀਸਰਸ ਨੂੰ ਕਹਿੰਦੀ ਇਨਵੈਸਟੀਗੇਟ ਕਰੋ, ਸਾਡੇ ਪਿੰਡ 'ਚ ਕੋਈ ਲੜਾਈ ਹੋਈ? ਉਹ ਮੈਂ ਐਸਐਸਪੀ ਸਾਹਿਬ ਦੇ ਇਨਕੁਆਇਰੀ ਲਾਈ, ਮੁੜ ਕੇ ਕਹਿੰਦੇ ਜੀ ਇਹ ਕੈਂਸਲ ਹੈ, ਤੇ ਅੱਜ ਤੱਕ ਉਹ ਕੈਂਸਲ ਨਹੀਂ ਕਰਾਇਆ। ਮੈਂ 22 ਤਰੀਕ ਨੂੰ ਐਸਡੀਐਮ ਸਾਹਿਬ ਦੇ ਡੇਟ ਸੀ, ਮੈਂ ਡੀਐਸਪੀ ਸਾਹਿਬ ਕੋਲ ਆਈ ਵੀ ਮੈਂ ਤੁਹਾਡੇ ਕੋਲ ਇਨਕੁਆਇਰੀ ਲਾਈ ਸੀ, ਮੈਨੂੰ ਇਨਕੁਆਇਰੀ ਦੀ ਰਿਪੋਰਟ ਦਿਓ। ਡੀਐਸਪੀ ਸਾਹਿਬ ਕਹਿੰਦੇ ਮੈਡਮ ਉਹ ਕੈਂਸਲ ਕਰਾ ਕੇ ਆਂਦਾ, ਬਿਆਨ ਦੇ ਕੇ ਆਂਦਾ। ਉਹ ਐਸਡੀਐਮ ਸਾਹਿਬ ਦੇ ਪੇਸ਼ ਹੋ ਕੇ ਕਹਿੰਦਾ ਜੀ ਇਹਨਾਂ ਨੇ ਤੇ ਡੀਐਸਪੀ ਕੋਲ ਸਿਫਾਰਸ਼ ਕਰਾਈ ਸੀ, ਡੀਐਸਪੀ ਦਾ ਤੇ ਦਿਮਾਗ ਖਰਾਬ ਹੈ ਜਿਹੜਾ ਮੈਨੂੰ, ਮੈਂ ਹੀ ਪਰਚਾ ਕੀਤਾ, ਮੈਨੂੰ ਹੀ ਕੈਂਸਲ ਕਰਨ ਲਈ ਕਹਿੰਦੇ ਆ। ਇਹ ਏਐਸਆਈ ਦੇ ਬਿਆਨ ਹੈ ਡੀਐਸਪੀ ਦੇ ਲਈ ਐਸਡੀਐਮ ਕੋਰਟ ਦੇ ਵਿੱਚ, ਐਸਡੀਐਮ ਕੋਰਟ ਦੇ ਵਿੱਚ। ਇਹ ਤੁਸੀਂ ਦੇਖੋ ਝੂਠੇ ਪਰਚੇ ਜਿਹੜੇ ਕਰਨੇ। ਇਹਨਾਂ ਦੀਆਂ ਛੋਟੀਆਂ ਛੋਟੀਆਂ ਬੱਚੀਆਂ, ਕੋਈ 14 ਸਾਲ ਦੀ, ਕੋਈ 16 ਸਾਲ ਦੀ ਹੈ, ਇੱਕ 19 ਸਾਲ ਦੀ ਹੈ, ਜਿਨ੍ਹਾਂ ਤੇ ਪਰਚੇ ਕੀਤੇ ਨੇ।
ਹੁਣ ਤੁਹਾਡੀ ਕੀ ਮੰਗ ਹੈਗੀ ਸਰ?
ਮੰਗ ਇਹ ਹੀ ਹੈ ਵੀ ਇਦਾਂ ਦੇ ਅਸੀਂ ਤਾਂ ਚਲੋ ਕੋਰਟ 'ਚ ਚੱਲ ਗਏ, ਸਾਰਾ ਕੁਝ ਹੋ ਗਿਆ। ਪੁਲਿਸ ਅੱਗੇ ਮੇਰੀ ਰਿਕੁਐਸਟ ਹੈ, ਇਦਾਂ ਦੇ ਪਰਚੇ ਨਹੀਂ ਕਰਨੇ ਚਾਹੀਦੇ, ਕਿਸੇ ਦੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਚਾਹੀਦੀ। ਆਪਾਂ ਸਾਰੇ ਬੱਚਿਆਂ ਵਾਲੇ, ਸਾਰੇ ਬੱਚਿਆਂ ਵਾਲੇ। ਉਸ ਗਰੀਬਣੀ ਦੇ ਚਾਰ ਕੁੜੀਆਂ ਨੇ, ਉਹ ਕਿੰਨੇ ਕੁ ਕੇਸ ਲੜ ਲੂਗੀ, ਕੀ ਕਰ ਲੂਗੀ ਉਹ?
ਇਹ ਦੱਸੋ ਨਾਬਾਲਗ ਬੱਚਿਆਂ ਦੇ?
ਨਾਬਾਲਗ, ਹਾਂਜੀ, 14 ਸਾਲ ਦਾ, 16 ਸਾਲ
ਬੱਚਿਆਂ ਦੇ ਪਰਚੇ ਕਰਤੇ, ਨਾਬਾਲਗ ਬੱਚਿਆਂ ਦੇ।
ਜਦ ਕਿ ਉਹਨਾਂ ਨੂੰ ਕੁੱਟਿਆ ਗਿਆ ਜਨਰਲ ਵੱਲੋਂ, ਐਸਸੀ ਬਰਾਦਰੀ ਦੀਆਂ ਕੁੜੀਆਂ ਕੁੱਟੀਆਂ ਗਈਆਂ। ਵੀ ਜਨਰਲ ਦੇ ਮੁੰਡੇ ਨੇ, ਉਹਨਾਂ ਕੋਲ ਵੀਡੀਓਜ਼ ਨੇ, ਇਹ ਤੁਸੀਂ ਚਾਹੁੰਦੇ ਹੋ ਤੁਹਾਨੂੰ ਵੀਡੀਓਜ਼ ਦੇਣ, ਤੁਹਾਨੂੰ ਹੁਣੇ ਵੀਡੀਓਜ਼ ਵੀ ਉਹ ਦੇ ਦਿੰਦੇ ਆ। ਜਦੋਂ ਉਹ ਬੱਚੀਆਂ ਨੂੰ ਕੁੱਟਿਆ, ਉਹ ਕਿੰਨੀਆਂ ਕਿੰਨੀਆਂ ਬੱਚੀਆਂ ਨੇ ਤੇ ਕਿਵੇਂ ਦੋ ਵਾਰੀ ਬੱਚੀ ਨੂੰ ਕੁੱਟਿਆ ਗਿਆ ਤੇ ਕੋਈ ਕਾਰਵਾਈ ਨਹੀਂ।
ਠੀਕ ਹੈ ਜੀ।
ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਮੋਨੂ ਸੰਧੀ। ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਦਿਨਾਂ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਫਿਲੌਰ ਤੇ ਫਿਲੌਰ ਦੇ ਲਾਗਲੇ ਪਿੰਡਾਂ ਦੇ ਵਿੱਚ ਵਧੀਆਂ ਸੀ। ਉਸ ਦੇ ਚੱਲਦੇ ਅੱਜ ਜਿਹੜਾ ਅੰਬੇਡਕਰ ਸੈਨਾ ਤਹਿਸੀਲ ਪ੍ਰਧਾਨ ਦੀਪਕ ਰਸੂਲਪੁਰੀ ਜੀ ਵੱਲੋਂ ਅੱਜ ਆਪਣੇ ਸੈਂਕੜੇ ਸਾਥੀਆਂ ਦੇ ਨਾਲ ਡੀ.ਐਸ.ਪੀ ਦਫ਼ਤਰ ਦੇ ਅੱਗੇ ਆ ਜਿਹੜਾ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਸੀ। ਉਹਨਾਂ ਵੱਲੋਂ ਕਿਹਾ ਗਿਆ ਵੀ ਅਸੀਂ ਫਿਲੌਰ ਦੇ ਵਿੱਚ ਆ ਜਿਹੜਾ ਰੋਸ ਮੁਜ਼ਾਹਰਾ ਕਰਾਂਗੇ ਤਾਂ ਪੁਤਲਾ ਜਿਹੜਾ ਫੂਕਾਂਗੇ। ਸਾਡੇ ਨਾਲ ਦੀਪਕ ਰਸੂਲਪੁਰੀ ਜੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਸਾਰਾ ਮਾਮਲਾ। ਜੈ ਭੀਮ।
ਜੈ ਭੀਮ, ਜੈ ਭਾਰਤ ਜੀ।
ਸਰ, ਅੱਜ ਤੁਸੀਂ ਆਪਣੇ ਸੈਂਕੜੇ ਸਾਥੀਆਂ ਨਾਲ ਇਕੱਠੇ ਹੋਏ ਆ, ਪਤਾ ਲੱਗਾ ਵੀ ਪੁਲਿਸ ਦੇ ਖਿਲਾਫ ਆ ਜਿਹੜਾ ਤੁਸੀਂ ਅੱਜ ਬੰਦੇ ਇਕੱਠੇ ਹੋਏ ਆ, ਕੀ ਸਾਰਾ ਮਾਮਲਾ?
ਜੇਕਰ ਫਿਲੌਰ ਸ਼ਹਿਰ ਇਲਾਕੇ ਸਬ ਡਿਵੀਜ਼ਨ ਦੀ ਫਿਲੌਰ ਪੁਲਿਸ ਆ, ਉਹ ਸਾਡੀਆਂ ਸੁਰੱਖਿਆ ਲਈ ਬਣੀ ਆ, ਸਾਡੀਆਂ ਜਿਹੜੀਆਂ ਸੇਫਟੀ ਲਈ ਬਣੀ ਆ। ਪਰ ਜੇਕਰ ਇਹ ਪੁਲਿਸ ਪ੍ਰਸ਼ਾਸਨ ਦੇ ਹੁੰਦਿਆਂ ਹੋਇਆਂ ਇਹ ਸ਼ਹਿਰ ਦੇ ਵਿੱਚ ਨਿੱਤ ਜਿਹੜੀਆਂ ਨਵੀਆਂ ਜਿਹੜੀਆਂ ਵਾਰਦਾਤਾਂ, ਸਨੈਚਿੰਗ, ਨਸ਼ਾ ਤਸਕਰਾਂ ਦਾ ਜਿਹੜਾ ਵੱਡੇ ਪੱਧਰ ਤੇ ਬੋਲਬਾਲਾ ਆ। ਸੋ ਉਹਦੇ ਰੋਸ ਵਜੋਂ ਅੱਜ ਅਸੀਂ ਅੰਬੇਡਕਰ ਸੈਨਾ ਪੰਜਾਬ ਤਹਿਸੀਲ ਫਿਲੌਰ ਵੱਲੋਂ ਵੱਡੇ ਪੱਧਰ ਤੇ ਸ਼ਹਿਰ ਵਿੱਚ ਅਰਥੀ ਫੂਕ ਜਿਹੜਾ ਮੁਜ਼ਾਹਰਾ ਰੱਖਿਆ ਸੀ, ਰੋਸ ਮਾਰਚ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਉਹ ਕਰਨਾ ਸੀ। ਸੋ ਅੱਜ ਮਾਨਯੋਗ ਡੀ.ਐਸ.ਪੀ ਫਿਲੌਰ ਸਾਹਿਬ ਨੇ ਭਰੋਸਾ ਦਿੱਤਾ ਕਿ ਜਿਹੜਾ ਚੌਂਕੀ ਇੰਚਾਰਜ ਅਪਰਾ ਸੁਖਵਿੰਦਰ ਸਿੰਘ ਮੁਲਤਾਨੀ, ਉਹਨਾਂ ਨੂੰ ਜਿਹੜਾ ਲਾਈਨ ਹਾਜ਼ਰ ਕਰ ਦਿੱਤਾ ਗਿਆ। ਸੋ ਇਹ ਹਲਕੇ ਇਲਾਕਾ ਅਪਰੇ ਦੀ ਜਿਹੜੀ ਵੱਡੀ ਮੰਗ ਸੀ। ਸੋ ਇਸ ਤਰ੍ਹਾਂ ਜਿਹੜਾ ਲੁੱਟਾਂ ਖੋਹਾਂ ਨੂੰ ਨੱਥ ਪਾਉਣ ਲਈ ਅੱਜ ਅਸੀਂ ਜਿਹੜਾ ਇੱਥੇ ਡੀ.ਐਸ.ਪੀ ਦਫ਼ਤਰ ਫਿਲੌਰ ਵਿਖੇ ਇਕੱਠੇ ਹੋਏ ਸੀ।
ਇੱਕ ਦੀਪਕ ਜੀ, ਅਸੀਂ ਹੁਣੇ ਸੁਣਿਆ ਇੱਕ ਲੇਡੀਜ਼ ਇੱਥੇ ਦੱਸ ਰਹੇ ਸੀ ਵੀ ਉਹਨਾਂ ਉੱਤੇ ਵੀ ਆ ਜਿਹੜਾ ਝੂਠੇ ਮੁਕੱਦਮੇ ਬਣਾ ਦਿੱਤੇ ਗਏ ਆ, ਜਦ ਕਿ ਲੜਾਈ ਹੋਈ ਸੀਗੀ, ਉਹਨਾਂ ਵੱਲੋਂ ਪਰਚੇ ਦਿੱਤੇ ਗਏ ਆ, ਉਲਟਾ ਉਹਨਾਂ ਤੇ 6 ਮਹੀਨੇ ਬਾਅਦ ਪਰਚਾ ਕਰ ਦਿੱਤਾ। ਕੀ ਸਰ?
ਸੋ ਮੈਂ ਇਹ ਮਾਨਯੋਗ ਸਾਡੇ ਐਸ.ਐਸ.ਪੀ ਜ਼ਿਲ੍ਹਾ ਜਲੰਧਰ ਦਿਹਾਤੀ ਜੀ, ਬੜੇ ਕਾਬਲ ਅਫਸਰ ਆ ਜਿਹੜੇ ਖੱਕ ਸਾਹਿਬ, ਉਹ ਨਵੇਂ ਪੋਸਟਡ ਹੋਏ ਆ। ਇੱਥੇ ਸਾਡੇ ਬੱਲ ਸਾਹਿਬ ਜਿਹੜੇ ਡੀ.ਐਸ.ਪੀ ਫਿਲੌਰ ਸਾਹਿਬ ਹੋਏ, ਉਹਨਾਂ ਦੇ ਮਸਲੇ ਸਾਰੇ ਜਿਹੜੇ ਧਿਆਨ 'ਚ ਲਿਆਂਦੇ ਆ। ਸਾਨੂੰ ਆਸ ਔਰ ਉਮੀਦ ਆ ਕਿ ਜਿਹੜੇ ਇਹ ਝੂਠੇ ਪਰਚੇ ਜਿਹੜੇ ਹੋਏ ਆ, ਉਹਨਾਂ ਦੇ ਦੁਬਾਰਾ ਜਿਹੜਾ ਇਨਕੁਆਇਰੀ ਅਸੀਂ ਉਹ ਲਾ ਕੇ ਇਹ ਤਸਦੀਕ ਕਰਕੇ ਉਹਨਾਂ ਨੇ ਵਿਸ਼ਵਾਸ ਦਵਾਇਆ ਸੀ, ਜਿਹੜੇ ਨਾਬਾਲਗ ਬੱਚੀਆਂ ਤੇ ਉਹਨਾਂ ਨੇ ਝੂਠਾ ਮੁਕੱਦਮਾ ਦਿੱਤਾ, ਉਹਨੂੰ ਕੈਂਸਲ ਕਰਨਗੇ। ਸੋ ਇੱਕ ਬੱਚੀ ਆ ਸਾਡੇ ਅਪਰੇ ਦੀ, ਲੜਾਈ ਹੋਈ ਸੀ, ਜਿਹੜੀ 8ਵੀਂ ਕਲਾਸ 'ਚ ਪੜ੍ਹਦੀ ਆ, ਦੋ ਤਿੰਨ ਬੱਚੀਆਂ ਤੇ ਵੀ ਜਿਹੜਾ ਉਹ ਝੂਠਾ ਮੁਕੱਦਮਾ ਜਿਹੜਾ ਦੇ ਦਿੱਤਾ ਅਪਰਾ ਪੁਲਿਸ ਵੱਲੋਂ। ਉਹਦੇ ਵੱਲੋਂ ਰੋਸ ਵਜੋਂ ਵੀ ਜਿਹੜੀਆਂ ਉਹਨਾਂ ਦੀਆਂ ਬੱਚਿਆਂ ਦੇ ਪੇਰੈਂਟਸ ਉਹ ਵੀ ਇੱਥੇ ਪਹੁੰਚੇ।
ਹਾਂ, ਤੁਹਾਡੇ ਵੱਲੋਂ ਅੱਜ ਜਿਹੜਾ ਪੁਤਲਾ ਫੂਕਣ ਦਾ ਸੀਗਾ, ਪ੍ਰਦਰਸ਼ਨ ਕਰਨਾ ਸੀਗਾ, ਹੁਣ ਤੁਹਾਡੀ ਡੀ.ਐਸ.ਪੀ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਆਸ਼ਵਾਸਨ ਹੋਇਆ?
ਮਾਨਯੋਗ ਡੀ.ਐਸ.ਪੀ ਬੱਲ ਸਾਹਿਬ ਜਿਹੜੇ ਉਹ ਕਾਫੀ ਜਿਹੜੇ ਕਾਬਲ ਅਫਸਰ ਆ, ਸੋ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਅੱਜ ਤੋਂ ਬਾਅਦ ਤੁਹਾਨੂੰ ਕੁਝ ਵੱਖਰਾ ਜਿਹੜਾ ਉਹ ਦੇਖਣ ਨੂੰ ਮਿਲੂਗਾ, ਹਲਕੇ ਦੇ ਵਿੱਚ ਜਿਹੜਾ ਉਹ ਵਧੀਆ ਜਿਹੜਾ ਲਾਅ ਐਂਡ ਆਰਡਰ ਤੁਹਾਨੂੰ ਮਿਲੂਗਾ। ਸੋ ਅਸੀਂ ਮਾਨਯੋਗ ਡੀ.ਐਸ.ਪੀ ਫਿਲੌਰ ਸਾਹਿਬ ਦਾ ਧੰਨਵਾਦ ਕਰਦੇ ਹਾਂ। ਸੋ ਨਾਲ ਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਫਿਲੌਰ ਲਾਈਵ ਦੇ ਜਿੰਨੇ ਵੀ ਤਮਾਮ ਦਰਸ਼ਕਾਂ ਦਾ ਤੇ ਤੁਹਾਡਾ ਸਪੈਸ਼ਲੀ ਧੰਨਵਾਦ ਜੋ ਸਾਡੀ ਹੱਕ ਔਰ ਸੱਚ ਦੀ ਆਵਾਜ਼ ਨੂੰ ਜਿਹੜਾ ਤੁਸੀਂ ਪਬਲਿਕ ਦੇ ਵਿੱਚ ਲੈ ਕੇ ਜਾਂਦੇ ਆ। ਸੋ ਮੈਂ ਤੁਹਾਡੇ ਮਾਧਿਅਮ ਤੋਂ ਮਾਨਯੋਗ ਜਿਹੜੇ ਐਸ.ਐਸ.ਪੀ ਜ਼ਿਲ੍ਹਾ ਜਲੰਧਰ ਦਿਹਾਤੀ ਜੀ, ਉਹਨਾਂ ਨੂੰ ਮੰਗ ਕਰਦਾ ਕਿ ਸਾਡੇ ਫਿਲੌਰ ਹਲਕੇ ਦੇ ਵਿੱਚ ਕੁਛ ਕਾਬਲ ਅਫਸਰਾਂ ਦੀ ਜਿਹੜੀ ਤੈਨਾਤੀ ਕੀਤੀ ਜਾਵੇ, ਤਾਂ ਜੋ ਇਹ ਲੁੱਟਾਂ ਖੋਹਾਂ, ਸਨੈਚਿੰਗ, ਨਸ਼ਾ ਤਸਕਰਾਂ ਦਾ ਬੋਲਬਾਲਾ, ਇਹਨੂੰ ਜਿਹੜਾ ਨੱਥ ਪਾਈ ਸਕੇ। ਸੋ ਬੜੇ ਕਾਬਲ ਅਫਸਰ ਆ, ਜ਼ਰੂਰ ਸਾਡੇ ਇਸ ਰੋਸ ਮਾਰਚ ਨੂੰ ਦੇਖਦੇ ਹੋਏ ਉਹ ਇਹ ਜ਼ਰੂਰ ਧਿਆਨ ਦੇਣਗੇ। ਸੋ ਇਹ ਜਿਹੜੇ ਮਸਲੇ ਮੈਨੂੰ ਆਸ ਔਰ ਉਮੀਦ ਹੈ ਕਿ ਜ਼ਰੂਰ ਹੱਲ ਹੋਣ।
ਇਹ ਸਨ ਸਾਡੇ ਨਾਲ ਅੰਬੇਦਕਰ ਸੈਨਾ ਦੇ ਤਹਿਸੀਲ ਪ੍ਰਧਾਨ ਦੀਪਕ ਰਸੂਲਪੁਰੀ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਵੀ ਸਾਡੀ ਡੀ.ਐਸ.ਪੀ ਸਾਹਿਬ ਨਾਲ ਗੱਲਬਾਤ ਹੋਈ ਆ, ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਵੀ ਅੱਜ ਜਿਹੜਾ ਫਿਲੌਰ ਦੇ ਵਿੱਚ ਆ ਰੋਸ ਮੁਜ਼ਾਹਰਾ ਕਰਕੇ ਆ ਜਿਹੜਾ ਪੁਤਲਾ ਫੂਕਿਆ ਜਾਵੇਗਾ।
ਮੰਗ ਪੱਤਰ ਲੈ ਕੇ ਆਏ ਸੀ, ਕੀ ਉਹਨਾਂ ਦੀ ਮੰਗਾਂ ਤੇ ਤੁਹਾਡੇ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਇਹ ਅੰਬੇਦਕਰ ਸੈਨਾ ਪੰਜਾਬ ਵੱਲੋਂ ਜਿਹੜਾ ਸੀ, ਇਹ ਅੱਜ ਮੇਰੇ ਆਫਿਸ ਦੇ ਬਾਹਰ ਇਕੱਠੇ ਹੋ ਕੇ ਇਹਨਾਂ ਨੇ ਆਪਣੀਆਂ ਕੁਝ ਮੰਗਾਂ ਰੱਖੀਆਂ ਨੇ, ਜਿਸ ਸੰਬੰਧ ਵਿੱਚ ਚੌਕੀ ਇੰਚਾਰਜ ਅਪਰੇ ਦੇ ਖਿਲਾਫ ਸਨ ਕੁਝ, ਉਹਨਾਂ ਨੂੰ ਅਸੀਂ ਆਲਰੇਡੀ ਹੀ ਜਿਹੜਾ ਸੀ ਉਹਦੇ ਬਰਖਲਾਫ ਕੁਝ ਸ਼ਿਕਾਇਤਾਂ ਸਨ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਪਰਸੋਂ ਰਾਤ ਨੂੰ ਹੀ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਹੈਗਾ। ਕੁਝ ਇਹਨਾਂ ਦੀਆਂ ਮੰਗਾਂ ਨੇ ਚਾਰ ਪੰਜ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ, ਸਾਡੇ ਕੋਲ ਕੁਝ ਪੁਰਾਣੇ ਮੁਕੱਦਮੇ ਨੇ, ਉਹ ਅਦਾਲਤ 'ਚ ਨਹੀਂ ਦਿੱਤੇ ਗਏ। ਇੱਕ ਦੋ ਚੋਰੀਆਂ ਦੇ ਸੰਬੰਧਿਤ ਇਹਨਾਂ ਨੇ ਗੱਲ ਕੀਤੀ ਆ। ਇਹ ਸਾਰਾ ਹੀ ਜਿਹੜਾ ਇਹਨਾਂ ਨੂੰ ਵਿਦਨ ਇਹਨਾਂ ਦਾ ਮੈਂ ਪ੍ਰੋਮਿਸ ਕੀਤਾ ਵੀ ਵਿਦਨ ਵੀਕ ਇਹ ਜਿਹੜਾ ਕੰਮ ਆ ਸਾਰਾ ਖਤਮ ਕਰਤਾ ਜਾਵੇਗਾ, ਕਿਉਂਕਿ ਮੇਰੀ ਪੋਸਟਿੰਗ ਵੀ ਹਜੇ 10 ਦਿਨ ਪਹਿਲਾਂ ਹੀ ਇੱਥੇ ਹੋਈ ਆ, 8-9 ਦਿਨ ਹੋਏ ਨੇ, ਤੇ ਇਹਨਾਂ ਦੀਆਂ ਮੈਂ ਗ੍ਰੀਵੈਂਸਸ ਸੁਣ ਲਈਆਂ, ਉਹਨਾਂ ਨੂੰ ਮੈਂ ਹੱਲ ਕਰਾਂਗਾ।
ਸਰ, ਜਿੱਦਾਂ ਲੇਡੀਜ਼ ਉੱਥੇ ਕਹਿੰਦੀ ਵੀ ਸਾਡੇ ਤੇ ਨਜਾਇਜ਼ ਪਰਚੇ ਕੀਤੇ ਆ, ਕੋਈ ਨਾਬਾਲਗ ਲੜਕੀਆਂ ਹੈਗੀਆਂ, ਉਹਨਾਂ ਦੇ ਵੀ ਪਰਚੇ ਕੀਤੇ ਹੈਗੇ ਆ।
ਨਹੀਂ, ਉਹ FIR ਨਹੀਂ ਕੋਈ ਦਰਜ ਕੀਤੀ, ਉਹਨਾਂ ਦੇ 751 ਕੀਤੀ ਹੈਗੀ ਆ। ਉਹ ਮੈਟਰ ਆਪਾਂ ਦੇਖ ਲਾਂਗੇ ਵੀ ਲੜਾਈ 751 ਦਾ ਕਾਰਨ ਕੀ ਸੀ। ਉਹਦੀ ਗੱਲ ਸੁਣ ਕੇ ਉਹਦੇ ਕੋਲ ਕੰਪਲੇਂਟ ਲੈ ਕੇ ਤੇ ਮਾਨਯੋਗ ਐਸਡੀਐਮ ਸਾਹਿਬ ਕੋਲ ਭੇਜ ਦਿੱਤੀ ਜਾਵੇਗੀ, ਉਹ ਵੀ ਮਸਲਾ ਹੱਲ ਕਰਤਾ ਜਾਵੇਗਾ।
ਪਰ ਇਹਨਾਂ ਨੂੰ ਡੀ.ਐੱਸ.ਪੀ ਸਾਹਿਬ ਜਿਹੜੇ ਐਸ.ਐਸ. ਬਲਜੀ ਆ, ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਵੀ ਜਲਦੀ ਆ ਜਿਹੜਾ ਤੁਹਾਡੇ ਜਿਹੜੇ ਮਸਲੇ ਆ ਉਹਨਾਂ ਦੇ ਉੱਤੇ ਆ ਜਿਹੜਾ ਬੂਰ ਚਾੜਿਆ ਜਾਵੇਗਾ, ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਆ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਮੈਂ ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਦੇ ਨਾਲ ਮੋਨੂ ਸੰਧੀ।